ਹਾਂਜੀ, ਕੀ ਹਾਲ ਨੇ ਮਿੱਤਰੋ? ਸੋ ਅੱਜ ਆਪਾਂ ਕਰਨ ਲੱਗੇ ਆਂਗੇ ਪੱਚੀ ਦਿਨਾਂ ਦੀ ਕਣਕ ਦੇ ਉੱਤੇ ਸਪਰੇਅ, ਤੇ ਤੁਹਾਨੂੰ ਦਿਖਾਵਾਂਗੇ ਆਪਣੀ ਪੱਚੀ ਦਿਨਾਂ ਦੀ ਕਣਕ ਜਿਹੜੀ ਉਹ ਕਿੰਨੀ ਵੱਡੀ ਹੋ ਚੁੱਕੀ ਹੈਗੀ। ਤੇ ਜਿਹੜੀ ਇੱਕ ਚਰਚਾ, ਸਭ ਤੋਂ ਵੱਡੀ ਚਰਚਾ ਇਹ ਹੈ ਹੁਣ ਕਣਕਾਂ ਨੂੰ ਲੈ ਕੇ, ਤੁਹਾਨੂੰ ਦੱਸ ਦਈਏ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਜਿੰਨੀਆਂ ਕਣਕਾਂ ਨੇ, ਕਹਿੰਦੇ ਵੀ ਜਦੋਂ ਮੀਂਹ ਪਿਆ ਹੈਗਾ ਉਸ ਤੋਂ ਬਾਅਦ ਜਿਹੜੀਆਂ ਹਵਾਵਾਂ ਚੱਲੀਆਂ ਨੇ, ਉਹਨਾਂ ਤੋਂ ਬਾਅਦ ਕਣਕਾਂ ਜਿਹੜੀਆਂ ਉਹ ਮਾੜੀਆਂ ਨਜ਼ਰ ਆ ਰਹੀਆਂ ਨੇ। ਕਣਕਾਂ ਜਿਹੜੀਆਂ ਉੱਥੇ ਹੀ ਖੜੋਤ ਕਰ ਗਈਆਂ, ਉੱਥੇ ਹੀ ਖੜ ਗਈਆਂ, ਕਣਕਾਂ ਵਧਣ ਦਾ ਕੋਈ ਨਾਮ ਨਹੀਂ ਲੈ ਰਹੀਆਂ। ਤੁਹਾਡੇ ਏਰੀਏ 'ਚ ਕੀ ਹਾਲ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਆਪਣੇ ਹਾਲ ਤੁਹਾਨੂੰ ਦਿਖਾਉਣੇ ਆਗੇ ਅੱਜ ਖੇਤ ਦੇ ਕੀ ਹਾਲ ਨੇ ਆਪਣੇ। ਕਣਕ ਕਿਹੋ ਜਿਹੀ ਹੋ ਗਈ ਆਪਣੀ, ਪੱਚੀ ਦਿਨਾਂ ਦੀ ਅੱਜ ਕਣਕ ਹੋ ਗਈ। ਪਤਾ ਅੱਜ ਆਪਾਂ ਗੁੱਲੀ ਡੰਡੇ ਦੀ ਸਪਰੇਅ ਕਰਨ ਜਾ ਰਹੇ ਆਂਗੇ। ਪੂਰੀਆਂ ਤਸਵੀਰਾਂ ਤੁਹਾਨੂੰ ਖੇਤ ਜਾ ਕੇ ਦਿਖਾਉਣੇ ਆ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਖੇਤ, ਤੇ ਟਰੈਕਟਰ ਦਾ ਵੀ ਤੁਹਾਨੂੰ ਪੂਰਾ ਸ਼ੋਰ ਸ਼ਰਾਬਾ ਦਿਖ ਰਿਹਾ ਹੋਊਗਾ। ਤੇ ਕਣਕ 'ਚ ਆਪਾਂ ਵਿਚਾਲੇ ਜੇ ਕਰਾਂਗੇ, ਕਿਉਂਕਿ ਆਪਾਂ ਸਪਰੇਅ ਕਰਨੀ ਹੈਗੀ ਦੋ ਕਿੱਲਿਆਂ ਤੇ। ਬਾਕੀ ਇੱਧਰ ਚਾਰ ਕਿੱਲਿਆਂ ਤੇ ਆਪਾਂ ਨੇ ਕਣਕ ਬੀਜੀ ਸੀ ਲੇਟ, ਤੇ ਉਹਨਾਂ ਦੇ ਕਰਾਂਗੇ ਆਪਾਂ ਉਦੋਂ ਵੀ ਲੇਟ, ਹਜੇ ਉਹਦਾ ਸਮਾਂ ਪਿਆ ਹੈਗਾ। ਤੇ ਕਣਕ ਦੇਖ ਕੇ ਤੁਹਾਨੂੰ ਟਰੈਕਟਰ ਤੋਂ ਥੱਲੇ ਉਤਰ ਕੇ ਵੀ ਦਿਖਾਵਾਂਗੇ, ਤੇ ਫਿਰ ਦੇਖ ਕੇ ਦੱਸਿਓ ਤੁਸੀਂ ਕਿਵੇਂ ਲੱਗਦੀ ਹੈ ਕਣਕ। ਦੇਖ ਲਓ ਤੁਸੀਂ, ਸਾਰੇ ਖੇਤਾਂ 'ਚੋਂ ਵੱਧ ਹਰੇਵਾਈ ਮਾਰਦੀ, ਕਿਉਂਕਿ ਪੱਚੀ ਦਿਨ ਹੋ ਗਏ। ਕਿੱਥੇ ਪੱਚੀ ਦਿਨ, ਕਿੱਥੇ ਹਜੇ ਕਣਕਾਂ ਖੜੀਆਂ ਨੇ। ਕਹਿੰਦੇ ਵੀ ਬਾਰਾਂ ਤੇਰਾਂ ਦਿਨ ਲੇਟ ਹੀ ਚੱਲਣਗੀਆਂ ਕਣਕਾਂ, ਜਿੰਨੀ ਗੱਲ ਸੁਣਨ ਦੇ ਵਿੱਚ ਆਈ ਹੈ। ਤੇ ਤਸਵੀਰਾਂ ਤੁਹਾਨੂੰ ਅਸੀਂ ਇਹ ਦਿਖਾ ਰਹੇ ਆਂਗੇ, ਬਾਕੀ ਦੀ ਆਪਾਂ ਗੱਲਬਾਤ ਟਰੈਕਟਰ ਲਾ ਕੇ ਫਿਰ ਕਰ ਦਿਆਂਗੇ, ਵਿਚਾਲੇ ਲਾਵਾਂਗੇ ਦੋਏ ਕਿੱਲਿਆਂ ਦੇ ਆਪਾਂ ਟਰੈਕਟਰ। ਲਓ ਜੀ, ਆਪਾਂ ਨੇ ਰੋਕਿਆ ਆਪਣਾ ਟਰੈਕਟਰ। ਤੇ ਪਹਿਲੀ ਗੱਲ ਤਾਂ ਇਹ ਆਪਣਾ ਟਰੈਕਟਰ ਹੈਗਾ ਤਿੰਨ ਸੌ ਅਠਾਹਠ ਐਚਰ, ਤਕਰੀਬਨ ਦੋ ਕੁ ਹਜ਼ਾਰ ਮਾਡਲ ਹੈ ਇਹ, ਉੱਨੀ ਸੌ ਅਠਾਨਵੇਂ ਦੋ ਹਜ਼ਾਰ ਦੇ ਏੜ ਗੇੜ ਹੈਗਾ ਹੈਗਾ। ਕਦੇ ਫੇਰ ਕਹਾਣੀ ਦੱਸਾਂਗੇ ਤੁਹਾਨੂੰ ਇਹਦੀ ਕਿਉਂ ਰੱਖਿਆ ਹੋਇਆ। ਤੇ ਕਣਕ ਦਿਖਾਉਣੇ ਆ ਪਹਿਲਾਂ ਤੁਹਾਨੂੰ ਆਪਣੀ, ਤੇ ਹੋਰ ਦੂਜੀਆਂ ਕਣਕਾਂ ਜਿਹੜੀਆਂ ਆਪਣੀ ਇੱਧਰਲੀ ਕਣਕ ਹੈਗੀ ਚਾਰ ਕਿੱਲੇ, ਇਹ ਇਹਦੇ ਹਾਲ ਵੀ ਤੁਸੀਂ ਦੇਖ ਲਓ, ਖੜੋਤ ਜੀ ਹੋ ਰਹੀ ਹੈ। ਸਾਰੇ ਲੋਕ ਗੱਲਾਂ ਕਰਦੇ ਨੇ ਵੀ ਕਣਕਾਂ ਖੜੀਆਂ ਹੀ ਨੇ, ਪਤਾ ਨਹੀਂ ਕੀ ਕਾਰਨ ਹੈਗਾ, ਕਿਉਂਕਿ ਇੱਕ ਹਵਾਵਾਂ ਦੂਜੇ ਲੋਟ ਚੱਲ ਪਈਆਂ ਤੇ ਇੱਕ ਮੀਂਹ ਵੀ ਪੈ ਗਿਆ ਸੀਗਾ। ਤੇ ਆਪਣੀ ਹੈਗੀ ਹੁਣ ਇਹ ਪੱਚੀ ਦਿਨਾਂ ਦੀ ਕਣਕ। ਪੱਚੀ ਦਿਨਾਂ ਦੀ ਕਣਕ ਦੀ ਤੁਹਾਨੂੰ ਇਹਦੀ ਵੀ ਕਹਾਣੀ ਥੋੜ੍ਹੀ ਜਿਹੀ ਨਾਲ ਦੱਸ ਦਿੰਦੇ ਆਂਗੇ। ਸੋ ਇਹ ਵੱਟਾਂ ਤੇ ਆਪਣੇ ਜਿੰਨੀਆਂ ਵੱਟਾਂ ਨੇ ਵਿਚਾਲੇ ਜਾਲੇ ਦੁਆਲੇ ਸਾਰਿਆਂ ਤੇ ਹੈਗੀ ਹੈ ਬੀਜੀ ਹੋਈ ਸਰ੍ਹੋਂ। ਸਰ੍ਹੋਂ ਵੀ ਆਪਣੀ ਜਿਹੜੀ ਵਧੀਆ ਹੋ ਰਹੀ ਹੈਗੀ। ਤੇ ਇਹ 'ਚ ਤਾਂ ਹੈਗੀ ਹੈ ਜੀ ਅੱਠ ਸੌ ਉਣਹੱਤਰ, ਕਣਕ। ਅੱਠ ਸੌ ਉਣਹੱਤਰ ਦਾ ਬੀਜ ਪਾਇਆ ਤੁਸੀਂ ਦੇਖ ਲਓ, ਤੇ ਇਹ 'ਚ ਹੈਗਾ ਆਪਣਾ ਅੱਠ ਸੌ ਛੱਬੀ ਦਾ। ਪਹਿਲਾ ਦਿਨ ਸੀਗਾ ਬੀਜਣ ਵਾਲਿਆਂ ਦਾ, ਤੇ ਪਹਿਲੇ ਦਿਨ ਦੇ ਵਿੱਚ ਨੇ ਕਮਾਲ ਪਤਾ ਕੀ ਕਰੀ ਪਹਿਲੇ ਦਿਨ ਦੇ ਵਿੱਚ ਬੀਜਣ ਵਾਲਿਆਂ ਨੇ। ਉਹਨਾਂ ਨੇ ਕਰਿਆ ਇਹ ਵੀ ਜਿਹੜਾ ਆਪਣਾ ਹੈਗਾ ਇਹ ਵੱਟ ਤੋਂ ਪਰਲੇ ਪਾਸੇ ਹੈਗਾ, ਇਹ ਆਪਣਾ ਹੈਗਾ ਡੇਢ ਕਿੱਲਾ, ਤਿੰਨ ਕਨਾਲਾਂ ਉਧਰਲੇ ਪਾਸੇ ਹੋ ਗਈਆਂ ਇਸ ਡੱਗੀ ਤੋਂ ਪਰਲੇ ਪਾਸੇ, ਇੱਥੇ ਜਿੱਥੇ ਤੱਕ ਆਪਾਂ ਗੱਲ ਕਰਾਂਗੇ ਹੁਣ ਵੀ ਜਿਹੜਾ ਆਪਣੇ ਲਵੇ ਸੀ ਢਾਈ ਥੈਲੀਆਂ ਬੀਜ ਦੀਆਂ, ਕਿਉਂਕਿ ਉਹ ਚਪਾਤੀ ਨੰਬਰ ਵਨ ਪਰਲੇ ਪਾਸੇ ਤਿੰਨ ਕਨਾਲਾਂ ਦੇ ਵਿੱਚ ਅੱਡ ਹੈ, ਤੇ ਆਪਾਂ ਨੇ ਬੀਜਣੀ ਸੀ ਅੱਠ ਸੌ ਛੱਬੀ, ਜਿੰਨੇ ਕੁ ਬਾਣ ਬਚਦਾ ਉਹ 'ਚ ਬੀਜਣੀ ਸੀ ਆਪਾਂ ਨੇ, ਨਹੀਂ ਪਹਿਲਾਂ ਆਪਾਂ ਨੇ ਬੀਜਣੀ ਸੀ ਅੱਠ ਸੌ ਉਣਹੱਤਰ, ਜਿੰਨਾ ਕੁ ਬਾਣ ਬਚਦਾ ਉਹ 'ਚ ਬੀਜਣੀ ਸੀ ਆਪਾਂ ਨੇ ਅੱਠ ਸੌ ਛੱਬੀ। ਇਹ ਆਪਣਾ ਬਾਣ ਹੈ, ਇਹਦੇ ਵਿੱਚ ਤੁਸੀਂ ਇਹ ਲਾ ਲਓ ਡੇਢ ਕਿੱਲੇ ਤੋਂ ਇੱਧਰ ਹਜੇ ਥੋੜ੍ਹਾ ਜਿਹਾ ਘੱਟ ਹੀ ਹੈ, ਇਹ ਡੇਢ ਕਿੱਲਾ ਵੰਡਿਆ ਹੋਇਆ ਵਿਚਾਲੇ ਜਿਹੇ ਰੱਖ ਕੇ ਵੱਟ ਪਾਈ ਹੋਈ। ਇੱਧਰ ਤਾਂ ਪੈ ਗਿਆ ਪੰਤਾਲੀ ਕਿਲੋ ਬੀਜ ਅੱਠ ਸੌ ਉਣਹੱਤਰ ਦਾ ਇੰਨੀ ਕੁ ਜਗ੍ਹਾ ਦੇ ਵਿੱਚ, ਉੱਥੇ ਤੱਕ ਜਿੰਨੀ ਜਗ੍ਹਾ ਇਹ। ਤੇ ਜਿਹੜਾ ਆਹ ਬਾਣ ਹੈ ਇੱਧਰਲੇ ਪਾਸੇ ਪੈ ਗਿਆ ਅੱਠ ਸੌ ਛੱਬੀ ਦਾ, ਤਕਰੀਬਨ ਪੰਦਰਾਂ ਕਿਲੋ ਵੀ ਬਚਿਆ ਸੀ ਚਾਲੀ ਕਿਲੋ ਦੇ ਵਿੱਚੋਂ, ਪੱਚੀ ਤੀਹ ਕਿਲੋ ਪੈ ਗਿਆ ਹੋਣਾ ਆਰਾਮ ਨਾਲ ਵੀ। ਤੇ ਤੁਸੀਂ ਦੇਖੋ ਕਿੰਨਾ ਫਰਕ ਹੈ। ਸਾਰੇ ਜਣੇ ਕਹਿੰਦੇ ਨੇ, ਕਹਿੰਦੇ ਵੀ ਬੀਜ ਜ਼ਿਆਦੇ ਪਾਇਆ ਹੋਇਆ ਹੈਗਾ, ਤੇ ਚਲੋ ਇੱਧਰਲੇ ਪਾਸੇ ਤਾਂ ਪਾਈ ਹੋਇਆ ਹੈਗਾ। ਹੁਣ ਅੱਠ ਸੌ ਉਣਹੱਤਰ ਨੂੰ ਕਹਿ ਕੇ ਦਿੱਤਾ ਸੀ ਯੂਨੀਵਰਸਿਟੀ ਨੇ ਵੀ ਪੰਤਾਲੀ ਕਿਲੋ ਵੀ ਪਾਇਓ ਤੁਸੀਂ ਕਿੱਲੇ ਦਾ। ਤੁਸੀਂ ਦੇਖ ਲਓ ਵੀ ਕਿਹੋ ਜਿਹੇ ਖੜੇ ਨੇਗੇ, ਜ਼ਬਰਦਸਤ ਵੀ ਪਾਇਆ ਗਿਆ ਹੈਗਾ। ਜੇ ਉਹਦੀ ਗੱਲ ਕਰੀਏ ਆਪਾਂ ਚਪਾਤੀ ਦੀ, ਸੋ ਉੱਧਰ ਜਾਣ ਤੋਂ ਐਂ ਕਰਦੇ ਹਾਂ ਨਾਲ ਸਪਰੇਅ ਵੀ ਲੈ ਚੱਲਦੇ ਹਾਂ, ਕਿਉਂਕਿ ਬਾਲਟੀਆਂ ਵਗੈਰਾ ਕੱਢਣੀਆਂ ਘੋਲਣੀ, ਇੰਨੇ ਆਉਣਗੇ ਘਰੋਂ ਬੰਦੇ, ਤੇ ਇੰਨੇ ਪਾਈਪ ਪੂਪ ਵਿਛਾ ਦਾਂਗੇ ਆਪਾਂ, ਕ੍ਰੋਸ ਕਰੂਸ ਪਾ ਕੇ ਤਿਆਰ ਕਰ ਦਾਂਗੇ ਕੰਮ ਨੂੰ। ਆਉਣ ਸਾਰ ਸਪਰੇਅ ਕਰਨੀ ਹੈ, ਤੇ ਉਸ ਤੋਂ ਬਾਅਦ ਫਿਰ ਚੱਲਾਂਗੇ ਕਿਸੇ ਮਸਲੇ ਦੇ ਵਿੱਚ। ਤੇ ਆਹ ਕਰਾਂਗੇ ਆਪਾਂ ਸਪਰੇਅ। ਬਾਕੀ ਤੁਸੀਂ ਕਿਹੜੀ ਕਰ ਰਹੇ ਹੋ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਤੁਸੀਂ ਕਿਹੜੀ ਸਪਰੇਅ ਕਰ ਰਹੇ ਹੋਗੇ। ਇਹ ਬਾਕੀ ਦੇਖ ਲਓ ਸਪਰੇਅ ਵਾਲੇ ਜਿਹੜੇ ਆਪਣੇ ਬੰਦੇ ਨੇ, ਦੁਕਾਨਦਾਰ ਹੈ ਜਿਹੜਾ, ਉਹਨੇ ਇਹੀ ਦਿੱਤੀ ਹੈ, ਕਹਿੰਦਾ ਵੀ ਇਹ ਕਰ ਦਿਓ ਦੋ ਕਿੱਲਿਆਂ ਤੇ ਦੋ। ਬਾਕੀ ਰਹੀ ਗੱਲ, ਹੁਣ ਤੁਹਾਨੂੰ ਦਿਖਾਉਣਾ ਆਪਣੀ ਚਪਾਤੀ ਨੰਬਰ ਵਨ, ਸਪੈਸ਼ਲ ਆਪਾਂ ਖਾਣ ਵਾਸਤੇ ਬੀਜੀ ਹੈਗੀ। ਤੇ ਅਗਲੇ ਸਾਲ ਆਪਣੀ ਸਲਾਹ ਹੈ ਵੀ ਆਪਾਂ ਕਿਤੇ ਨਾ ਕਿਤੋਂ ਜਿਹੜੀਆਂ ਪੁਰਾਣੀਆਂ ਕਣਕਾਂ ਨੇ, ਜਿਵੇਂ ਸੋਨਾ ਮੋਤੀ ਹੋ ਗਈ, ਇਹੋ ਜਿਹੀਆਂ ਕਣਕਾਂ ਲੈ ਕੇ ਆਈਏ ਤੇ ਦੋ ਤਿੰਨ ਕਨਾਲਾਂ ਬੀਜ ਉਹਨਾਂ ਦਾ ਲਾਈਏ। ਹੁਣ ਆਪਣੀ ਇੱਧਰਲੇ ਪਾਸੇ ਇਹ ਹੈਗੀ ਹੈ ਚਪਾਤੀ, ਇਹਦਾ ਸ਼ਰੇਆਮ ਹੀ ਤੁਹਾਨੂੰ ਫਰਕ ਪਤਾ ਲੱਗਦਾ ਹੋਣਾ। ਤਿੰਨ ਕਨਾਲਾਂ ਨੇ, ਤੇ ਇਹ ਤਿੰਨ ਕਨਾਲਾਂ ਦੇ ਵਿੱਚ ਜਿਹੜਾ ਬੀ ਪਾਇਆ ਹੋਇਆ ਆਪਾਂ ਨੇ ਵੀਹ ਕਿਲੋ, ਉਹਨਾਂ ਨੇ ਅੱਧੇ ਕਿੱਲੇ ਦਾ ਕਹਿ ਕੇ ਦਿੱਤਾ ਸੀ ਚਾਰ ਕਨਾਲਾਂ ਦਾ, ਚਾਰ ਕਨਾਲਾਂ ਦਾ ਬੀ ਆਪਾਂ ਨੇ ਇਹ ਤਿੰਨ ਕਨਾਲਾਂ ਦੇ ਵਿੱਚ ਪਾਤਾ। ਬਸ ਹੁਣ ਆਹ ਸਪਰੇਅ ਕਰਨ ਤੋਂ ਬਾਅਦ ਦੋ ਦਿਨਾਂ ਬਾਅਦ ਇਹਨੂੰ ਰਮਾ ਦਾਂਗੇ ਆਪਾਂ, ਇਹਦੀ ਰੌਣੀ ਕਰਾਂਗੇ ਬਾਣ ਦੀ। ਬਾਕੀ ਤਾਂ ਫੇਰ ਦੇਖਾਂਗੇ ਦੂਜੀਆਂ ਕਿਹੜੀਆਂ ਕਿਹੜੀਆਂ ਕਦੋਂ ਕਰਨੀਆਂ ਨੇ, ਕਿਵੇਂ ਕਰਨੀਆਂ ਨੇ।
ਤੇ ਬਾਕੀ ਤਾਂ ਹਾਲ ਕਣਕਾਂ ਦੇ ਐਸੇ ਵੈਸੇ ਹੀ ਲੱਗਦੇ ਨੇ ਇਸ ਵਾਰ ਵੀ। ਜਿਵੇਂ ਲੋਕ ਗੱਲਾਂ ਕਰਦੇ ਨੇ, ਜਿਵੇਂ ਐਤਕੀ ਝੋਨਾ ਮਾਰ ਗਿਆ, ਕਹਿੰਦੇ ਨੇ ਬਹੁਤ ਏਰੀਏ ਦੇ ਵਿੱਚ ਪਚਾਸੀ ਮਣ ਤੇ ਰਹਿ ਗਿਆ ਝੋਨਾ, ਕੋਈ ਕਹਿੰਦਾ ਸਾਡੇ ਸੌ ਨਿਕਲਦਾ ਸੀ, ਕੋਈ ਕਹਿੰਦਾ ਸਾਡੇ ਸੱਤਰ ਪਚੱਤਰ ਤੇ ਰਹਿ ਗਿਆ। ਤੁਹਾਡੇ ਕੀ ਹਾਲ ਰਿਹਾ, ਤੁਸੀਂ ਵੀ ਜ਼ਰੂਰ ਦੱਸਿਓ। ਸੋ ਇਹ ਆਪਣਾ ਖੇਤ ਵਾਲਾ ਕੋਠਾ ਤੇ ਆਪਾਂ ਹੁਣ ਸਪਰੇਅ ਘੋਲਦੇ ਹਾਂ, ਬਾਕੀ ਫਿਰ ਤੁਹਾਨੂੰ ਦਿਖਾਉਂਦੇ ਆਂਗੇ। ਸਮਾਨ ਵੀ ਸਬਜ਼ੀ ਸੁਬਜੀ ਆਪਾਂ ਪੂਰੀ ਲਾਈਂਦੀ ਹੈ। ਦੇਖੋ ਖੇਤ ਜਿੰਨੇ ਕੱਦੂ ਬੀਜ ਵਾਸਤੇ ਟੰਗੇ ਹੋਏ ਨੇ ਤੇ ਇਹਨਾਂ ਦਾ ਹੁਣ ਬੀਜ ਬਣੂ, ਫਿਰ ਅੱਗੇ ਲੱਗਣਗੇ। ਹੁਣ ਇਹ ਦੇਖ ਲਓ ਤੁਸੀਂ, ਚੌਲੇ ਖੜੇ ਨੇ ਤੇ ਹੋਰ ਸਮਾਨ, ਗਾਜਰਾਂ, ਛੋਲੂਆ, ਏ ਟੂ ਜ਼ੈਡ ਚੀਜ਼ ਲਾਈਂਦੀ ਹੈ। ਆਹ ਸਾਡਾ ਗੁਆਂਢੀ ਹੈ, ਇਹ ਬੜੀ ਲੇਟ ਚੱਲਦਾ, ਇਹ ਹੁਣੀ ਬੀਜ ਕੇ ਗਏ, ਪੰਜ ਚਾਰ ਦਿਨ ਹੋਏ ਨੇ। ਹੈਗਾ ਦੂਰੋਂ, ਇਹ ਸ਼ਹਿਰ ਦਾ ਬੰਦਾ ਹੈਗਾ ਤੇ ਇਹਨੂੰ ਕੋਈ ਜੀਰੀ ਵੀ ਇਹਨੇ ਸਾਰਿਆਂ ਨਾਲੋਂ ਲੇਟ ਵੱਢੀ ਸੀਗੀ ਛੇ ਸੱਤ ਕਿੱਲਿਆਂ ਦੇ ਵਿੱਚ। ਤੁਸੀਂ ਤੁਹਾਨੂੰ ਦਿਖਾਉਂਦੇ ਆ ਲੈ, ਇਹਦਾ ਹਜੇ ਰੱਬ ਦਾ ਨਾਮ ਹੀ, ਹਜੇ ਪੰਜ ਚਾਰ ਦਿਨ ਹੋਏ ਨੇ ਹਜੇ ਬੀਜ ਕੇ ਗਏ ਨੂੰ। ਜੀਰੀ ਲੇਟ ਵੱਢੀ, ਵੇਚੀ ਵੀ ਲੇਟ ਤੇ ਕਣਕ ਬੀਜਣ ਵੀ ਲੇਟ ਆਇਆ। ਆਲੇ ਦੁਆਲੇ ਲੋਕਾਂ ਨੇ ਸਾਰਿਆਂ ਨੇ ਅੱਗ ਲਾਤੀ ਸੀ ਜਦੋਂ ਇਹਦੇ ਇਕੱਲੇ ਦੀ ਰਹਿ ਗਈ ਸੀ। ਇਹ ਬੰਦੇ ਨੂੰ ਸੁੱਖ ਹੈ ਸੀ ਕਸਾਈ ਚੱਲ ਕੰਮ ਨਿਬੜਿਆ। ਲਓ ਵੀ ਮਿੱਤਰੋ, ਆਪਾਂ ਘੋਲਦੇ ਹਾਂ ਹੁਣ ਸਪਰੇਅ, ਕਿਉਂਕਿ ਆਪਣੇ ਆਗੇ ਬੰਦੇ ਇਸ ਟਾਈਮ ਲਾਣੇਦਾਰ ਆ ਗਿਆ ਤੇ ਕਿਉਂਕਿ ਇਸ ਤੋਂ ਬਾਅਦ ਫਿਰ ਗਾਲਾਂ ਹੀ ਪੈਂਦੀਆਂ ਉਹਨਾਂ ਦਾ ਕੀ ਚੱਕਰ ਹੁੰਦਾ ਉਹ ਦੇਖ ਲਓ, ਉਹ ਆ ਗਏ ਮੋਟਰਸਾਈਕਲ ਦੇ ਉੱਤੇ। ਉਹ ਤੋਂ ਬਾਅਦ ਹੁੰਦਾ ਵੀ ਕਦੋਂ ਦਾ ਆ ਰਹੇਗਾ ਕਿ ਸਪਰੇਅ ਨਹੀਂ ਘੋਲੀ। ਤੇ ਅੱਗੇ ਦੀ ਵੀਡੀਓ ਆਪਾਂ ਫਿਰ ਬਣਾਉਣੇ ਆ ਰੁਕ ਰੁਕ ਕੇ। ਤੇ ਬਾਲਟੀ ਦੇ ਵਿੱਚ ਆਪਾਂ ਸਪਰੇਅ ਘੋਲ ਦਈਏ ਪਹਿਲਾਂ, ਬਾਕੀ ਫਿਰ ਦਿਖਾਉਣੇ ਤੁਹਾਨੂੰ ਸਿਸਟਮ ਕਿਵੇਂ ਕਰੀਂਦੀ ਹੈ, ਕਿਵੇਂ ਕਰਦੇ ਆਪਾਂ। ਫਿਰ ਆਪਣੀ ਰਾਏ ਤੁਸੀਂ ਜ਼ਰੂਰ ਦਿਓ। ਦੋ ਦਿਨਾਂ ਬਾਅਦ ਰਮਾ ਦਾਂਗੇ। ਲੈ ਵੀ ਆ ਸੇਵੀਆਂ ਜਿਹੀਆਂ ਦੇ ਦਿੰਦੇ ਨੇ ਤੇ ਘੋਲਾਂ ਹੁਣ ਇਹਨਾਂ ਨੂੰ ਫਿਰ ਬਾਲਟੀ 'ਚ ਦੋਵਾਂ ਨੂੰ। ਹੁਣ ਇਹ ਚੀਜ਼ ਜੀ ਆਉਣ ਲੱਗੀ, ਪਹਿਲਾਂ ਮਿਲਾਵਟ ਕੈਮੀਕਲ ਜਾਇਆ ਕਰਦਾ, ਪਤਾ ਹੀ ਨਹੀਂ ਲੱਗਦਾ ਕੀ ਕੁਛ ਚੱਲ ਰਿਹਾ ਹੈਗਾ। ਘੋਲ ਕੇ ਫਿਰ ਇਹਨੂੰ ਪਾਵਾਂਗੇ ਢੋਲੇ 'ਚ, ਫਿਰ ਲਾਵਾਂਗੇ, ਬਾਕੀ ਦਾ ਕੰਮ ਫੇਰ ਕਰਾਂਗੇ ਸ਼ੁਰੂ। ਲਓ ਜੀ, ਬਦਲ ਗਿਆ ਪਾਣੀ ਦਾ ਰੰਗ, ਦੇਖ ਲਓ। ਘੋਲਤੀ ਆਪਾਂ ਦਵਾਈ ਤੇ ਹੁਣ ਇਹਨੂੰ ਪਾਵਾਂਗੇ ਢੋਲੇ 'ਚ, ਉਦੋਂ ਬਾਅਦ ਕਰਦੇ ਹਾਂ ਸਪਰੇਅ, ਫੇਰ ਚੱਲਾਂਗੇ ਮਿੱਤਰੋ ਸੰਗਰੂਰ, ਨਵੇੜੀਏ ਕੰਮ ਦੋ ਕਿੱਲਿਆਂ ਦਾ।
ਲੋ ਵੀ ਆਪਾਂ ਨੇ ਪੈਪ ਖਿੱਚ ਕੇ ਕਰਤੀ ਉਰੇ ਸਿਰੇ। ਦੋ ਕਿੱਲਿਆਂ ਤੇ ਸਪਰੇਅ ਕਰਨ ਲਈ ਬੰਦੇ ਹੈਗੇ ਆ ਦੋ। ਤੇ ਮਿੱਤਰੋ, ਜਾਂ ਤਾਂ ਵੀਡੀਓ ਬਣੂਗੀ ਜਾਂ ਫਿਰ ਹੋਊਗਾ ਕੰਮ, ਠੀਕ ਹੈ। ਬਾਕੀ ਕੋਈ ਨਹੀਂ, ਤੁਹਾਨੂੰ ਦਿਖਾਵਾਂਗੇ ਜ਼ਰੂਰ। ਲਓ ਜੀ, ਆਪਾਂ ਪਹੁੰਚ ਗਏ ਟਰੈਕਟਰ ਕੋਲੇ ਤੇ ਚਲਾਉਣੇ ਆ ਢੋਲਾ। ਦਵਾਈ ਆਪਣੀ ਰਲ ਗਈ। ਥਾਣੇਦਾਰ ਕਹਿੰਦਾ ਢੋਲਾ ਚਲਾ ਕੇ, ਕਹਿੰਦਾ ਮੇਰੇ ਲਵੇ ਆ ਜੀ, ਉਹ ਖੜਿਆ ਖੂੰਜੇ 'ਚ। ਤੇ ਇਹ ਸ਼ੱਕ ਫਿਰ ਮਿੱਤਰਾ ਇਹਦਾ ਹੈਗਾ ਉਰੇ। ਚੱਲ ਚੱਲ ਪਿਆ ਢੋਲਾ। ਪ੍ਰੈਸ਼ਰ ਦੇਖ ਲਈਏ। ਉਧਰੋਂ ਵੀ ਚੱਲ ਪਈ ਉੱਥੇ ਮਸ਼ੀਨ ਕਰਨਾ। ਠੀਕ ਹੈਗੇ ਓਏ ਰੇਸ। ਲਓ, ਉੱਥੇ ਚੱਲਦੇ ਆਪਾਂ। ਲਓ ਵੀ ਨਾਲ ਖਿੱਚਣੀ ਪੈਂਦੀ ਐ ਐਵੇਂ ਪੈਪ। ਬੰਦੇ ਹੈਗੇ ਆ ਦੋ ਦੋ ਕਿੱਲਿਆਂ ਤੇ, ਇੱਕ ਬੰਦੇ ਦੀ ਕਮੀ ਹੋ ਰਹੀ ਆਪਾਂ ਨੂੰ ਮਹਿਸੂਸ, ਕਿਉਂਕਿ ਪੈਪ ਹੋ ਗਈ ਹੁਣ ਜ਼ਿਆਦਾ ਇਕੱਠੀ। ਜਿਵੇਂ ਜਿਵੇਂ ਟਰੈਕਟਰ ਕਣੀ ਵੱਧਦੇ ਜਾਵਾਂਗੇ, ਉਵੇਂ ਉਵੇਂ ਪੈਪ ਜ਼ਿਆਦਾ ਆਪਣੇ ਲਵੇ ਇਕੱਠੀ ਹੁੰਦੀ ਜਾਊਗੀ। ਵੀ ਕਹਿੰਦੇ ਹੋ ਗਿਆ ਪ੍ਰੈਸ਼ਰ ਜ਼ਿਆਦੇ ਤੇ ਆਪਾਂ ਰੇਸ ਟਰੈਕਟਰ ਦੀ ਹੋਰ ਘੱਟ। ਕਹਿੰਦੇ ਪ੍ਰੈਸ਼ਰ ਜ਼ਿਆਦੇ ਆ, ਘੱਟ ਕਰ ਦੋ ਰੇਸ। ਦੇਖਦੇ ਆ, ਘਟਾ ਦਾਂਗੇ ਹੋਰ ਥੋੜੀ ਘਣੀ, ਕੀ ਬਣਦਾ। ਬਾਕੀ ਚੱਲ ਰਿਹਾ ਆਪਣਾ ਕੰਮ ਪ੍ਰੋਸੈਸਿੰਗ ਤੇ। ਇਹਦੇ ਕਿਹੜਾ ਮੀਟਰ ਚੱਲਦੇ ਨੇ, ਮੀਟਰ ਇਹਦੇ ਖਰਾਬ ਨੇ, ਟਰੈਕਟਰ ਦੇ ਵੀ ਖਰਾਬ ਨੇ, ਢੋਲੇ ਦੇ ਵੀ ਖਰਾਬ ਨੇ। ਤੇ ਦਬ ਗਈ ਨਾਲ ਦੀ ਨਾਲ ਆਵਾਜ਼।
ਮੀਟਰ ਇਹਦਾ ਜ਼ੀਰੋ ਤੇ ਫਿਰਦਾ, ਬਹੁਤ ਕੱਢਤੀ। ਹਾਂਜੀ, ਲਓ ਜੀ, ਆਪਣਾ ਚੱਲ ਰਿਹਾ ਕੰਮ ਸਪਰੇਅ ਦਾ। ਤੁਹਾਨੂੰ ਕਿਹਾ ਸੀ ਵਿੱਚ ਵਿੱਚ ਦੀ ਦਿਖਾਉਂਦੇ ਰਹਾਂਗੇ ਵੀ ਸਪਰੇਅ ਕਰਨ ਲੱਗੇ ਹੋਇਆਂਗੇ। ਸੋ ਪੂਰੇ ਦੋ ਕਿੱਲਿਆਂ ਦਾ ਆਪਾਂ ਘੇਰਾ ਛੇੜਿਆ ਹੋਇਆ, ਪਾਈਪ ਵੀ ਖਿੱਚੀ ਜਾਂਦੇ ਆਪਾਂ, ਉਧਰੋਂ ਸਪਰੇਅ ਚੱਲ ਰਹੀ ਹੈਗੀ, ਦੋ ਜਣੇ ਦੋ ਕਿੱਲਿਆਂ ਦੇ ਉੱਤੇ। ਉਧਰੋਂ ਆਪਾਂ ਟਰੈਕਟਰ ਵੀ ਖੜਿਆ ਆਪਣਾ ਐਚ ਆਰ ਤਿੰਨ ਸੌ ਅਠਾਹਠ। ਕਣਕ ਦੇਖ ਲਓ, ਵਿੱਚੋਂ ਵੀ ਤੁਹਾਨੂੰ ਕਣਕ ਦਿਖਾ ਦਿੰਦੇ ਹੈਗੇ। ਵੈਸੇ ਉਹ ਕਿਤੇ ਗੁੱਲੀ ਡੰਡਾ ਹੈ ਤਾਂ ਨਹੀਂ, ਪਰ ਸਪਰੇਅ ਚਲੋ ਕਰ ਦਿੰਦੇ, ਕਹਿੰਦੇ ਰੌਣੀ ਤੋਂ ਬਾਅਦ ਕਈ ਵਾਰ ਨਿਕਲ ਆਉਂਦਾ ਹੈਗਾ। ਦੋ ਦਿਨਾਂ ਬਾਅਦ, ਅੱਜ ਕੱਲ੍ਹ ਪਰਸੋਂ ਨੂੰ ਰਮਾ ਛੱਡਾਂਗੇ ਇਹਨੂੰ ਤੇ ਪਾ ਦਾਂਗੇ ਦੋ ਗੱਟੇ ਯੂਰੀਏ ਦੇ। ਲਓ ਜੀ, ਪਹੁੰਚ ਗਏ ਲਵੇ ਆਪਾਂ ਦੋ ਕਿੱਲਿਆਂ ਦੇ ਕਿਨਾਰੇ ਸਪਰੇਅ ਕਰਦੇ ਕਰਦੇ, ਤੇ ਬੜੇ ਹੌਲੇ ਤਰੀਕੇ ਦੇ ਨਾਲ ਸਪਰੇਅ ਕਰੀ ਹੈ, ਕੋਈ ਕਾਹਲੀ ਜਿਹੀ ਨਹੀਂ ਮਚਾਈ ਹੈਗੀ, ਜਿਵੇਂ ਵੀ ਚਲੋ ਦੋ ਕਿੱਲਿਆਂ 'ਚ ਤਾਂ ਰੋਲਾ ਪਏ ਜਾਵੇ। ਵੈਸੇ ਤਸਵੀਰਾਂ ਦੇਖ ਲਓ ਤੁਸੀਂ। ਇੱਧਰ ਇੱਕ ਹੋਰ ਸਾਡੇ ਭਲਵਾਨ ਸਾਹਿਬ ਪਹੁੰਚ ਗਏ ਖੁੰਡਾ ਲੈ ਕੇ ਹੱਥ 'ਚ। ਦੇਖੋ, ਹੁਣ ਇਹਨਾਂ ਦਾ ਕਹਿਣਾ ਵੀ ਟਰੈਕਟਰ ਜਮੀ ਵਿਚਾਲੇ ਲਾਉਣਾ ਸੀ, ਸਿਰੇ ਤੇ ਕਿਉਂ ਲਾਇਆ? ਬਾਕੀ ਦੇਖ ਲੈਣੇ ਆਪਾਂ ਪਾਣੀ ਢੋਲੇ ਦੇ ਵਿੱਚ ਕਿੰਨਾ ਰਹਿ ਗਿਆ। ਪਾਈਪ ਆਪਾਂ ਇਕੱਠੀ ਕਰਤੀ ਇੱਧਰਲੇ ਪਾਸੇ, ਤੇ ਹਜੇ ਤਾਂ ਪਿਆ ਹੈਗਾ ਪਾਣੀ, ਬਹੁਤ ਪਿਆ ਹੈਗਾ ਹਜੇ ਤਾਂ। ਬਾਕੀ ਫੇਰ ਦੇਖਦੇ ਹਾਂ ਕਿਵੇਂ ਚੱਲਦਾ ਪ੍ਰੋਸੈਸ। ਲਓ ਜੀ, ਹੋ ਗਿਆ ਆਪਣਾ ਕੰਮ ਫਾਈਨਲ ਤੇ ਨਿਬੜ ਗਈ ਆਪਣੀ ਸਪਰੇਅ। ਲਾਸਟ ਗੇੜਾ ਇਹ ਸਪਰੇਅ ਕਰਨ ਵਾਲਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਜਿਹੜੀ ਆ ਪਾਈਪ ਪਈ ਆ, ਹੁਣ ਇਹਨੂੰ ਕਰਦੇ ਆ ਇਕੱਠੀ। ਲਓ ਜੀ, ਫਾਈਨਲੀ ਨਿਬੜ ਗਿਆ ਆਪਣਾ ਕੰਮ ਤੇ ਆਪਾਂ ਵਾਪਸ। ਸਪਰੇਅ ਹੋ ਗਈ ਆਪਣੀ ਦੋ ਕਿੱਲਿਆਂ ਤੇ, ਕੰਮ ਹੋ ਗਿਆ ਕੰਪਲੀਟ। ਦਿਖਾ ਦਿੰਦੇ ਤੁਹਾਨੂੰ ਤਸਵੀਰਾਂ। ਤੇ ਹੁਣ ਇਹਨੂੰ ਰਮਾ ਦਾਂਗੇ ਦੋ ਦਿਨਾਂ ਨੂੰ, ਫਿਰ ਉਹ ਤੋਂ ਬਾਅਦ ਫੇਰ ਕਰਾਂਗੇ ਇੱਕ ਦੋ ਸਪਰੇਆਂ। ਸੋ ਮਿਲਦੇ ਆ ਕਿਸੇ ਨੈਕਸਟ ਵੀਡੀਓ ਦੇ ਵਿੱਚ। ਸੋ ਵਧੀਆ ਵਧੀਆ ਵੀਡੀਓ ਸਾਡੀਆਂ ਆਉਂਦੀਆਂ ਰਹਿਣਗੀਆਂ। ਫੋਲੋ ਕਰ ਲਿਓ ਚੈਨਲ ਨੂੰ, ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ।